ਹਾਂਜੀ, ਆਪਾਂ ਚੱਲੇ ਅੱਜ ਸਰਹੰਦ ਤੇ ਜੋੜ ਮੇਲੇ ਤੇ। ਤੁਸੀਂ ਵੀ ਚੱਲੋ ਸਾਰੇ ਮੇਰੇ ਨਾਲ, ਦਰਸ਼ਨ ਮੇਲਾ ਕਰੋ, ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਸ਼ਹੀਦ ਕੀਤਾ ਸੀ ਤੇ ਉਹਨਾਂ ਦੀ ਲਾਸਾਨੀ ਸ਼ਹਾਦਤ ਕਰਕੇ ਅੱਜ ਆਪਾਂ ਇੱਥੇ ਆਜ਼ਾਦ ਤੁਰੇ ਫਿਰਦੇ ਹਾਂ ਤੇ ਆਪਣੇ ਲਈ ਉਹਨਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਨੇ। ਆਪਾਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਤੇ ਮੇਰੇ ਵੱਲੋਂ ਸਾਰੇ ਸ਼ਹੀਦ ਸਿੰਘਾਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਕੋਟ ਕੋਟ ਪ੍ਰਣਾਮ ਜੀ। ਆਜੋ ਤੁਸੀਂ ਵੀ ਵੀਡੀਓ ਰਾਹੀਂ ਕਰੋ ਦਰਸ਼ਨ, ਬਲੌਗ ਰਾਹੀਂ, ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ ਤੇ ਤੁਸੀਂ ਵੀ ਦਰਸ਼ਨ ਮੇਲਾ ਕਰ ਸਕੋ ਸਾਰੇ ਜਾਣੇ। ਚਲੋ ਜੀ, ਆਜੋ ਫਿਰ। ਆਪਾਂ ਗੱਡੀ ਸਾਈਡ ਤੇ ਲਾਤੀ ਹੁਣ।
ਹੋਇਆ ਗੋਡਾ ਜਿਹੜਾ ਮੇਰਾ ਵੀਰ ਆਜੋ ਗੱਡੀ ਦੇ ਨੇ।
ਤੇ ਆਪਾਂ ਇੱਥੋਂ ਤੁਰ ਕੇ ਜਾ ਰਹੇ ਹਾਂ ਜੀ। ਅੱਗੇ ਗੱਡੀਆਂ ਨੂੰ ਲੰਘਣ ਨਹੀਂ ਦਿੰਦੇ ਤੇ ਹੁਣ ਆਪਾਂ ਪੈਦਲ ਤੁਰ ਕੇ ਜਾਵਾਂਗੇ। ਤੇ ਸੰਗਤ ਤੁਰੀ ਜਾਂਦੀ ਹੈ ਸਾਰੀ, ਅਸੀਂ ਵੀ ਤੁਰੇ ਜਾਂਦੇ ਹਾਂ। ਜੋਤੀ ਸਰੂਪ ਗੁਰਦੁਆਰੇ ਕੋਲ ਲਾਤੀ ਸੀ ਆਪਾਂ ਗੱਡੀ ਤੇ ਇੱਥੋਂ ਹੁਣ ਆਪਾਂ ਤੁਰ ਕੇ ਚੱਲਾਂਗੇ।
ਮੱਥਾ ਟੇਕ ਲੇਗਾ ਇੱਥੇ ਲਵੀ ਆ ਜਾ।
ਤੇ ਦੁਕਾਨਾਂ ਲੱਗ ਰਹੀਆਂ ਨੇ ਸਾਰੀਆਂ ਤੇ ਲੰਗਰ ਵੀ ਲੱਗੇ ਹੋਏ ਨੇ। ਸੰਗਤ ਆ ਜਾ ਰਹੀ ਹੈਗੀ, ਬਹੁਤ ਹੀ ਜ਼ਿਆਦਾ ਇਕੱਠ ਆ ਸੰਗਤ ਦਾ। ਤੇ ਅੱਜ ਮੌਸਮ ਠੀਕ ਆ, ਧੁੱਪ ਨਿਕਲੀ ਹੋਈ ਹੈ, ਜ਼ਿਆਦਾ ਧੁੰਦ ਨਹੀਂ ਹੈਗੀ, ਰਸਤੇ ਵਿੱਚ ਕੋਈ ਦਿੱਕਤ ਨਹੀਂ ਆਈ ਹੈਗੀ ਸਾਨੂੰ। ਲਓ ਜੀ, ਸੰਗਤ ਦੇ ਕਰੋ ਦਰਸ਼ਨ। ਦੂਰੋਂ ਨੇੜਿਓਂ ਸਾਰੇ ਥਾਵਾਂ ਤੋਂ ਸੰਗਤ ਪਹੁੰਚੀ ਹੋਈ ਹੈ ਹੁੰਮ ਹੁਮਾ ਕੇ। ਲਓ ਜੀ, ਆਪਾਂ ਪਹੁੰਚ ਗਏ, ਐਂਟਰ ਹੋ ਗਏ ਗੁਰਦੁਆਰੇ ਦੇ ਕੋਲ ਬਿਲਕੁਲ। ਉਹ ਸਾਹਮਣੇ ਠੰਡਾ ਬੁਰਜ ਦਿਸ ਰਿਹਾ ਹੈਗਾ, ਜਿੱਥੇ ਮਾਤਾ ਗੁਜਰ ਕੌਰ ਜੀ ਲਾਲਾਂ ਨੂੰ ਲੈ ਕੇ ਬੈਠੇ ਸੀ। ਤੇ ਇੱਧਰ ਸਰੋਵਰ ਆ ਜੀ। ਅਸੀਂ ਵੀ ਇਸ਼ਨਾਨ ਪਾਣੀ ਕੀਤਾ। ਜਦੋਂ ਜਾਂਦੇ ਹਾਂ ਆਪਾਂ ਸਰਧਾ ਭਾਵਨਾ ਨਾਲ ਇਸ਼ਨਾਨ ਵੀ ਕਰਨਾ ਚਾਹੀਦਾ। ਭੀੜ ਇੰਨੀ ਜ਼ਿਆਦਾ ਹੈ ਨਹੀਂ ਸੀ, ਅਸੀਂ ਇਸ਼ਨਾਨ ਕੀਤਾ। ਤੇ ਇੱਧਰ ਠੰਡੇ ਬੁਰਜ ਤੇ ਦੇਖੋ ਕਿੰਨਾ ਇਕੱਠ ਹੋਇਆ ਪਿਆ। ਤਿਲ ਸਿੱਟਣ ਨੂੰ ਥਾਂ ਨਹੀਂ ਹੈਗਾ ਗੁਰਦੁਆਰੇ ਵਿੱਚ, ਬਹੁਤ ਜ਼ਿਆਦਾ ਇਕੱਠ ਸੀ।
ਉੱਥੇ ਭਰਿਆ ਤਾਂ ਪਿਆ ਲੋਕਾਂ ਦਾ ਸਮਾਨ।
ਕਰੋ ਜੀ ਤੁਸੀਂ ਵੀ ਦਰਸ਼ਨ ਮੇਲਾ।
ਕਰਹਿ ਸੋ ਪਾਏ। ਜਨ ਨਾਨਕ ਅਵਰ ਨਾ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਦੀ ਠੀਕ ਆ ਭਾਈ। ਮੇਰੇ ਕੋਲ। ਵੀਰਪਾਲ ਆ ਜਾ।
ਫੋਨ ਬੰਦ ਕਰੋ ਜੀ।
ਸਭ ਪਰਵਾਰ ਚੜਾਇਆ ਬੇਰ।
ਸਭ ਪਰਵਾਰ ਚੜਾਇਆ
ਗੁਰੂ ਪ੍ਰਹਿਲਾਦ ਜਪਿਓ ਹਰਿ ਜੈਸੇ, ਦੀਨ ਦਿਆਲ ਭਰੋਸੇ ਤੇਰੇ, ਦਿਆਲ ਭਰੋਸੇ ਤੇਰੇ। ਮਨਾਵੈ। ਜਾ ਤਿਸ ਭਾਵੈ, ਜਾ ਤਿਸ ਭਾਵੈ, ਤਾ ਹੁਕਮ ਮਨਾਵੈ। ਇਸ ਬੇੜੇ ਕੋ ਆਵੈ।
ਫੋਨ ਬੰਦ ਕਰ ਦੋ ਵਾਹਿਗੁਰੂ।
ਚਰਨਜੀਤ। ਤੰਦਰੁਸਤੀ ਬਖਸ਼ੇ। ਲਓ ਜੀ, ਆਪਾਂ ਜਾ ਆਏ ਫ਼ਤਹਿਗੜ੍ਹ ਸਾਹਿਬ, ਮੱਥਾ ਟੇਕ ਆਏ, ਦਰਸ਼ਨ ਮੇਲਾ ਕਰ ਆਏ। ਤੇ ਉਹ ਸਰਹੰਦ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਨੂੰ ਨੀਹਾਂ 'ਚ ਸ਼ਹੀਦ ਕੀਤਾ ਸੀ।
ਤੇ ਉੱਥੇ ਜਾਏ ਆਪਾਂ, ਨਤਮਸਤਕ ਹੋਇਆ ਏ। ਤੇ ਬੱਚਿਆਂ ਨੂੰ ਵੀ ਇਤਿਹਾਸ ਬਾਰੇ ਜਾਣੂ ਕਰਾਉਣਾ ਚਾਹੀਦਾ ਜੀ। ਅਸੀਂ ਅੱਗੇ ਵੀ ਕਈ ਵਾਰ ਗਏ ਹਾਂ ਤੇ ਜਦੋਂ ਵੀ ਗਾਹਾਂ ਅੱਗੇ ਜਾਂਦੇ ਹਾਂ ਤਾਂ ਜਾ ਕੇ ਆਉਂਦੇ ਹਾਂ। ਤੇ ਆਪਾਂ ਨੂੰ ਆਪਣੇ ਗੁਰੂਆਂ ਦੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ, ਤਾਂ ਕਿ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣ। ਤੇ ਮੈਂ ਫੇਰ ਦੁਬਾਰਾ ਪ੍ਰਣਾਮ ਕਰਦੀ ਹਾਂ ਸ਼ਹੀਦਾਂ ਨੂੰ, ਕੋਟੀ ਕੋਟੀ ਪ੍ਰਣਾਮ ਕਰਦੀ ਹਾਂ। ਬੱਚਿਆਂ ਦੀ ਲਾਸਾਨੀ ਸ਼ਹਾਦਤ ਮਾਤਾ ਗੁਜਰ ਕੌਰ ਜੀ ਦੀ ਤੇ ਕੋਟ ਕੋਟ ਪ੍ਰਣਾਮ ਜੀ ਸਾਰਿਆਂ ਨੂੰ। ਮੈਂ YouTube family ਦਾ ਵੀ ਧੰਨਵਾਦ ਕਰਦੀ ਹਾਂ, ਜਿਹੜੀ ਆਪਣੀ ਵੀਡੀਓ ਦੇਖਦੇ ਆ ਤੇ ਦਰਸ਼ਨ ਮੇਲਾ ਕਰਦੇ ਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਜੀ, ਜੋ ਵੀਡੀਓ ਤੇ ਆਉਂਦੇ ਆ। ਤੇ ਆਪਾਂ ਅੱਗੇ ਨੂੰ ਫੇਰ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ ਤੁਹਾਨੂੰ। ਇੱਕ ਪਾਰਟ ਮੈਂ ਦਿਖਾਤਾ, ਅਗਲੇ ਪਾਰਟ ਵਿੱਚ ਟੋਡਰ ਮੱਲ ਦੀ ਹਵੇਲੀ ਤੇ ਮੋਤੀ ਮਹਿਰਾ, ਜਿੱਥੇ ਗੁਰੂ ਦੇ ਲਾਲਾਂ ਨੂੰ ਜਿਹੜੇ ਗਲਾਸਾਂ ਵਿੱਚ ਦੁੱਧ ਪਿਲਾਇਆ ਸੀ, ਉਹ ਦਿਖਾਵਾਂਗੇ ਅਗਲੇ ਪਾਰਟ ਵਿੱਚ। ਤੇ ਜੋਤੀ ਸਰੂਪ ਗੁਰਦੁਆਰਾ ਤੇ ਜਿੱਥੇ ਸ਼ੇਰਾਂ ਨੇ ਰਾਖੀ ਕੀਤੀ ਸੀ, ਉਹ ਵਿਖਾਵਾਂਗੇ। ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਜੇ ਮੈਂ ਇੱਕ ਪਾਰਟ ਵਿੱਚ ਹੀ ਸਾਰੀ ਵੀਡੀਓ ਦਿਖਾਉਂਦੀ ਸੀ। ਇਸ ਕਰਕੇ ਆਪਾਂ ਦੋ ਤਿੰਨ ਪਾਰਟਾਂ 'ਚ ਵੀਡੀਓ ਦਿਖਾਵਾਂਗੇ। ਤੇ ਸਾਰੇ ਬਣੇ ਰਹੋ ਵੀਡੀਓ ਦੇ ਨਾਲ ਜੀ, ਵੀਡੀਓ ਨੂੰ ਫੁੱਲ ਵਾਚ ਕਰਿਓ, ਸਕਿੱਪ ਨਾ ਕਰਿਓ ਤੇ ਸਾਰੇ ਦਰਸ਼ਨ ਕਰੋ ਜੀ। ਵੀਡੀਓ ਤੇ ਆਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you, bye, take care. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੇਰ ਮੈਂ ਦੁਬਾਰਾ ਸ਼ਹੀਦ ਸਿੰਘਾਂ ਦਾ ਕੋਟੀ ਕੋਟੀ ਪ੍ਰਣਾਮ, ਧੰਨਵਾਦ ਕਰਦੀ ਹਾਂ।